ਆ ਜਾ।
ਹਾਏ ਹਾਏ।
ਕੋਲ ਆ ਜਾ, ਆ ਕੋਲ ਆ ਬੈਠ ਜਾ, ਆ ਕੋਲ।
ਮੈਂ ਅੰਕਲ ਨੂੰ ਭਾਜੀ ਚੱਕ ਹੋਣਾ, ਤੁਹਾਨੂੰ ਪਤਾ ਹੀ।
ਬਾਤ ਵੀ ਖੜ ਜਾ ਤੇ ਚੱਕ।
ਫਿਰ ਸਵੇਰੇ ਰਿਪੋਰਟਰ ਨਾਲ ਲੈ ਆਉਂਦੇ।
ਬੇਬੇ, ਚੁੱਪ ਕਰਕੇ ਜਿਹੜੇ ਕੰਮ ਕਰਨਾ।
ਹਾਂ ਭਰਾਵਾ, ਮਾਰ ਮਾਰ ਵੀ ਦੇਖੀਦਾ ਹੁੰਦਾ। ਕਰੀ ਜਾਓ, ਖਸਮਾਂ ਨੂੰ ਖਾਵੇ ਖੜ ਕੇ।
ਚਲੋ।
ਕੋਈ ਨਹੀਂ, ਦੇਖੋ ਜੀ, ਦੇਖੋ।
ਚਲੇ ਗਿਆ ਉਹ ਕੰਮ ਤੇ।
ਮੈਂ ਇੰਚਾਰਜ ਸੀ ਸਟਾਫ Nawanshahr, ਅੱਜ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅੱਜ ਜਿਹੜੀ ਪਿੰਡ ਜੱਬੋਵਾਲ ਦੀ ਜਿਹੜੇ ਨਸ਼ਾ ਵੇਚਣ ਵਾਲੇ ਬੰਦੇ ਸੀ ਜਾਂ ਨਸ਼ਾ ਤਸਕਰ ਆ ਜਿਹੜੇ, ਉਹਨਾਂ ਦੀ ਅਸੀਂ ਸਰਚ ਆਪਰੇਸ਼ਨ, ਕਾਸੋ ਆਪਰੇਸ਼ਨ ਤਹਿਤ ਚੈਕਿੰਗ ਕਰਨ ਆਏ ਸੀਗੇ। ਇੱਥੇ ਅੱਜ ਇਸ ਪਿੰਡ ਦੇ ਕੁੱਲ 11 ਪਿੰਡਾਂ 'ਚ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਦੇ ਵਿੱਚੋਂ ਪੰਜ ਬੰਦੇ ਜਿਹੜੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ, ਉਹ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਨੇ ਤੇ ਬਾਕੀ ਉਹਨਾਂ ਘਰ ਦੇ ਪਰਿਵਾਰਾਂ ਦੀ ਪੁੱਛਗਿੱਛ ਕੀਤੀ ਗਈ ਹੈ ਤੇ ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਪੰਜ ਜਿਹੜੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਪੰਜ ਬੰਦਿਆਂ ਦੇ ਖਿਲਾਫ ਦਰਜ ਹੈ, ਔਰਤਾਂ ਤੇ ਮਰਦਾਂ ਸਮੇਤ, ਉਹ ਆਪਣੇ ਘਰ ਹਾਜ਼ਰ ਮਿਲੇ ਨੇ। ਉਹ ਹੁਣ ਆਪਣਾ ਲੇਬਰ ਕਰਦੇ ਆ, ਜਿਨ੍ਹਾਂ ਨੂੰ ਤਾੜਨਾ ਕੀਤੀ ਗਈ ਵੀ ਨਸ਼ਿਆਂ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਸਾਡੀ ਤੰਦਰੁਸਤ ਰਹੇ। ਧੰਨਵਾਦ।
ਸਰ, ਮਿਲਿਆ ਵੀ ਕੋਈ ਚੈਕਿੰਗ ਦੌਰਾਨ?
ਨਹੀਂ, ਚੈਕਿੰਗ ਦਾ ਕੁਝ ਨਹੀਂ ਮਿਲਿਆ।
ਠੀਕ ਹੈ।